ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੀ ਬਹੁਤ ਦਰਦ ਭਰੀ ਸੱਚੀ ਕਹਾਣੀ ਹੈ। ਉੱਥੋਂ ਦਾ ਇੱਕ ਵਿਅਕਤੀ ਜਿਸ ਦਾ ਨਾਂ ਸ਼ੇਖਰ ਸੀ ਤੇ ਉਸ ਦੀ ਪਤਨੀ ਦਾ ਨਾਂ ਲਕਸ਼ਮੀ ਸੀ। ਉਹਨਾਂ ਦੋਵਾਂ ਵਿੱਚ ਹਰ ਰੋਜ਼ ਝਗੜਾ ਹੁੰਦਾ ਰਹਿੰਦਾ ਸੀ, ਕਿਉਂਕਿ ਸ਼ੇਖਰ ਦੀ ਮਾਲੀ ਹਾਲਤ ਕੁਝ ਠੀਕ ਨਹੀਂ ਸੀ। ਇੱਕ ਵਕਤ ਸੀ ਜਦੋਂ ਉਹਨਾਂ ਦੀ ਇੱਕ ਦੁਕਾਨ ਹੁੰਦੀ ਸੀ। ਉਸ ਦੁਕਾਨ ਤੇ ਦੋ ਤਿੰਨ ਮੁੰਡੇ ਕੰਮ ਵੀ ਕਰਦੇ ਸੀ। ਸ਼ੇਖਰ ਦੀ ਪੜ੍ਹਾਈ ਪੂਰੀ ਹੋ ਗਈ ਸੀ, ਇਸ ਲਈ ਸ਼ੇਖਰ ਦੇ ਮਾਤਾ-ਪਿਤਾ ਨੇ ਸੋਚਿਆ ਕਿਉਂ ਨਾ ਹੁਣ ਸ਼ੇਖਰ ਦਾ ਵਿਆਹ ਕਰ ਦਿੱਤਾ ਜਾਵੇ ਤੇ ਉਹ ਦੁਕਾਨ ਦੀ ਵੀ ਜ਼ਿੰਮੇਵਾਰੀ ਸੰਭਾਲ ਲਵੇਗਾ। ਸ਼ੇਖਰ ਦੇ ਮਾਤਾ-ਪਿਤਾ ਨੇ ਗਾਜ਼ੀਆਬਾਦ ਤੋਂ ਇੱਕ ਰਿਸ਼ਤਾ ਵੇਖ ਕੇ ਸ਼ੇਖਰ ਦਾ ਵਿਆਹ ਕਰ ਦਿੱਤਾ ਸੀ। ਜਦੋਂ ਸ਼ੇਖਰ ਲਕਸ਼ਮੀ ਨੂੰ ਵਿਆਹ ਕੇ ਘਰ ਲਿਆਉਂਦਾ ਹੈ ਤਾਂ ਉਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਲਕਸ਼ਮੀ ਬਹੁਤ ਖੁਸ਼ ਸੀ। ਉਹ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਸਭ ਕੁਝ ਠੀਕ ਚੱਲ ਰਿਹਾ ਸੀ। ਇਸ ਤਰ੍ਹਾਂ ਉਹਨਾਂ ਦੇ ਵਿਆਹ ਨੂੰ ਚਾਰ ਸਾਲ ਬੀਤ ਗਏ ਸੀ। ਇਹਨਾਂ ਚਾਰ ਸਾਲਾਂ ਵਿੱਚ ਉਹਨਾਂ ਦੇ ਘਰ ਦੋ ਬੱਚਿਆਂ ਨੇ ਵੀ ਜਨਮ ਲਿਆ। ਉਹਨਾਂ ਦੇ ਮੁੰਡੇ ਦੀ ਉਮਰ ਤਿੰਨ ਸਾਲ ਤੇ ਕੁੜੀ ਦੀ ਉਮਰ ਦੋ ਮਹੀਨੇ ਸੀ। ਸ਼ੇਖਰ ਦੇ ਪਿਤਾ ਹਮੇਸ਼ਾ ਚਾਹੁੰਦੇ ਸੀ ਕਿ ਹੁਣ ਸ਼ੇਖਰ ਦੁਕਾਨ ਨੂੰ ਸੰਭਾਲ ਲਵੇ। ਉਹ ਹਮੇਸ਼ਾ ਉਸ ਨੂੰ ਦੁਕਾਨ ਤੇ ਜਾਣ ਲਈ ਕਹਿੰਦੇ ਸੀ, ਪਰ ਸ਼ੇਖਰ ਆਪਣੇ ਬੱਚਿਆਂ ਤੇ ਪਤਨੀ ਨਾਲ ਵਿਅਸਤ ਰਹਿੰਦਾ ਸੀ। ਇੱਕ ਦਿਨ ਅਚਾਨਕ ਸ਼ੇਖਰ ਦੇ ਪਿਤਾ ਦੀ ਅਟੈਕ ਆਉਣ ਨਾਲ ਮੌਤ ਹੋ ਜਾਂਦੀ ਹੈ। ਸ਼ੇਖਰ ਦੇ ਪਿਤਾ ਦੀ ਮੌਤ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਹੀ ਉਸ ਦੀ ਮਾਂ ਦੀ ਵੀ ਮੌਤ ਹੋ ਗਈ। ਸ਼ੇਖਰ ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਇੱਕਦਮ ਟੁੱਟ ਜਾਂਦਾ ਹੈ। ਉਹ ਆਪਣੀ ਪਤਨੀ ਤੇ ਬੱਚਿਆਂ ਨੂੰ ਸੰਭਾਲਦਾ ਹੈ, ਪਰ ਉਹਨਾਂ ਤੇ ਪਰੇਸ਼ਾਨੀਆਂ ਸ਼ੁਰੂ ਹੋ ਗਈਆਂ ਸੀ। ਸ਼ੇਖਰ ਆਪਣੀ ਦੁਕਾਨ ਸੰਭਾਲਣ ਲੱਗ ਪਿਆ ਸੀ, ਪਰ ਉਹਨਾਂ ਦੀ ਦੁਕਾਨ ਤੇ ਲੱਗੇ ਹੋਏ ਦੋਵੇਂ ਮੁੰਡੇ ਬੇਈਮਾਨ ਨਿਕਲੇ ਤੇ ਉਹ ਦੁਕਾਨ ਤੇ ਚੋਰੀਆਂ ਕਰਨ ਲੱਗ ਪਏ। ਸ਼ੇਖਰ ਆਪਣੀ ਦੁਕਾਨ ਬਾਰੇ ਕੁਝ ਨਹੀਂ ਜਾਣਦਾ ਸੀ, ਇਸ ਲਈ ਇੱਕ ਸਾਲ ਦੇ ਅੰਦਰ ਹੀ ਦੁਕਾਨ ਖਾਲੀ ਹੋ ਕੇ ਬੰਦ ਹੋ ਗਈ ਸੀ। ਸ਼ੇਖਰ ਦੇ ਪਿਤਾ ਨੇ ਜਿੰਨੀ ਵੀ ਕਮਾਈ ਕੀਤੀ ਸੀ, ਉਸ ਨਾਲ ਉਹਨਾਂ ਨੇ ਕੁਝ ਸਮਾਂ ਪਹਿਲਾਂ ਘਰ ਖਰੀਦਿਆ ਸੀ। ਇਸ ਲਈ ਹੁਣ ਸ਼ੇਖਰ ਕੋਲ ਕੋਈ ਜਮ੍ਹਾਂ ਪੂੰਜੀ ਵੀ ਨਹੀਂ ਸੀ। ਉਹਨਾਂ ਦਾ ਦੁਕਾਨ ਨਾਲ ਹੀ ਗੁਜ਼ਾਰਾ ਚੱਲਦਾ ਸੀ, ਪਰ ਜਦੋਂ ਦੁਕਾਨ ਵੀ ਬੰਦ ਹੋ ਗਈ ਤਾਂ ਖਰਚਾ ਆਉਣਾ ਵੀ ਬੰਦ ਹੋ ਗਿਆ ਸੀ। ਪਹਿਲਾਂ ਘਰ ਵਿੱਚ ਕੋਈ ਕਮੀ ਨਹੀਂ ਸੀ, ਪਰ ਅਚਾਨਕ ਜਦੋਂ ਪਰੇਸ਼ਾਨੀ ਆਈ ਤਾਂ ਲਕਸ਼ਮੀ ਦੁਖੀ ਰਹਿਣ ਲੱਗ ਪਈ ਸੀ। ਲਕਸ਼ਮੀ ਸਾਰਾ ਦੋਸ਼ ਆਪਣੇ ਪਤੀ ਸ਼ੇਖਰ ਨੂੰ ਦਿੰਦੀ ਸੀ। ਹੁਣ ਹਰ ਰੋਜ਼ ਲਕਸ਼ਮੀ ਤੇ ਸ਼ੇਖਰ ਵਿੱਚ ਝਗੜਾ ਹੋਣ ਲੱਗ ਪਿਆ ਸੀ। ਲਕਸ਼ਮੀ ਹਰ ਰੋਜ਼ ਆਪਣੇ ਪੇਕਿਆਂ ਦੇ ਘਰ ਫੋਨ ਲਾ ਕੇ ਝਗੜੇ ਬਾਰੇ ਦੱਸਦੀ ਸੀ, ਤਾਂ ਲਕਸ਼ਮੀ ਦੇ ਪਰਿਵਾਰ ਵਾਲੇ ਵੀ ਸ਼ੇਖਰ ਨੂੰ ਹੀ ਬੁਰਾ ਭਲਾ ਕਹਿ ਕੇ ਦੁਕਾਨ ਵੇਚਣ ਲਈ ਕਹਿੰਦੇ ਸੀ, ਪਰ ਸ਼ੇਖਰ ਉਹਨਾਂ ਨੂੰ ਮਨਾ ਕਰ ਦਿੰਦਾ ਤੇ ਕਹਿੰਦਾ, ਦੁਕਾਨ ਵੇਚ ਕੇ ਮੈਂ ਕੀ ਕਰਾਂਗਾ। ਸ਼ੇਖਰ ਨੇ ਲਕਸ਼ਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਮਿਹਨਤ ਕਰਕੇ ਸਭ ਕੁਝ ਠੀਕ ਕਰ ਦੇਵਾਂਗਾ, ਤੁਸੀਂ ਮੇਰੇ ਤੇ ਭਰੋਸਾ ਰੱਖੋ। ਪਰ ਲਕਸ਼ਮੀ ਨੇ ਕਿਹਾ, ਤੁਸੀਂ ਬਹੁਤ ਦਿਨਾਂ ਤੋਂ ਇਹ ਕਹਿ ਰਹੇ ਹੋ ਕਿ ਮੈਂ ਸਭ ਕੁਝ ਠੀਕ ਕਰ ਦੇਵਾਂਗਾ, ਪਰ ਤੁਹਾਡੇ ਕੋਲੋਂ ਕੁਝ ਠੀਕ ਨਹੀਂ ਹੋ ਰਿਹਾ ਹੈ।
ਇੱਕ ਦਿਨ ਸ਼ੇਖਰ ਤੇ ਲਕਸ਼ਮੀ ਦਾ ਝਗੜਾ ਇੰਨਾ ਵੱਧ ਗਿਆ ਕਿ ਲਕਸ਼ਮੀ ਨੇ ਸ਼ੇਖਰ ਕੋਲੋਂ ਤਲਾਕ ਮੰਗ ਲਿਆ ਸੀ। ਸ਼ੇਖਰ ਨੇ ਕਿਹਾ, ਲਕਸ਼ਮੀ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਥੋੜ੍ਹੇ ਜਿਹੇ ਦੁੱਖ ਲਈ ਮੇਰੇ ਕੋਲੋਂ ਤਲਾਕ ਮੰਗ ਰਹੀ ਹੈ। ਤੂੰ ਬੱਚਿਆਂ ਨੂੰ ਲੈ ਕੇ ਕਿੱਥੇ ਜਾਵੇਂਗੀ? ਲਕਸ਼ਮੀ ਨੇ ਕਿਹਾ, ਮੈਂ ਆਪਣੇ ਮਾਤਾ-ਪਿਤਾ ਦੇ ਘਰ ਚਲੀ ਜਾਵਾਂਗੀ। ਮੇਰਾ ਪਰਿਵਾਰ ਮੈਨੂੰ ਪਾਲ ਲਵੇਗਾ, ਤੁਸੀਂ ਇਸ ਦੀ ਚਿੰਤਾ ਨਾ ਕਰੋ। ਸ਼ੇਖਰ ਬਹੁਤ ਪਰੇਸ਼ਾਨ ਸੀ। ਲਕਸ਼ਮੀ ਪੂਰੀ ਤਰ੍ਹਾਂ ਆਪਣਾ ਮਨ ਬਣਾ ਚੁੱਕੀ ਸੀ ਕਿ ਹੁਣ ਮੈਂ ਇਸ ਘਰ ਵਿੱਚ ਨਹੀਂ ਰਹਾਂਗੀ। ਇਸ ਲਈ ਲਕਸ਼ਮੀ ਨੇ ਆਪਣੀ ਮਾਂ ਨੂੰ ਫੋਨ ਲਾ ਦਿੱਤਾ ਸੀ। ਉਸ ਦੀ ਮਾਂ ਇੱਕ ਮੁੰਡੇ ਨਾਲ ਗੱਡੀ ਲੈ ਕੇ ਉਹਨਾਂ ਦੇ ਘਰ ਪਹੁੰਚ ਗਈ ਸੀ। ਲਕਸ਼ਮੀ ਪਹਿਲਾਂ ਹੀ ਆਪਣਾ ਸਮਾਨ ਪੈਕ ਕਰ ਚੁੱਕੀ ਸੀ ਤੇ ਉਹ ਆਪਣੀ ਮਾਂ ਦੇ ਨਾਲ ਘਰ ਛੱਡ ਕੇ ਚਲੀ ਜਾਂਦੀ ਹੈ। ਉਸ ਦੇ ਜਾਣ ਤੋਂ ਬਾਅਦ ਸ਼ੇਖਰ ਪੂਰੀ ਤਰ੍ਹਾਂ ਟੁੱਟ ਗਿਆ ਸੀ। ਉਹ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਦਾ ਸੀ, ਸਿਰਫ ਚੁੱਪਚਾਪ ਆਪਣੀ ਦੁਕਾਨ ਤੇ ਜਾ ਕੇ ਬੈਠ ਜਾਂਦਾ ਸੀ। ਉਸ ਨੂੰ ਆਪਣੇ ਬੱਚਿਆਂ ਤੇ ਪਤਨੀ ਦੀ ਬਹੁਤ ਯਾਦ ਆਉਂਦੀ ਸੀ, ਕਿਉਂਕਿ ਸ਼ੇਖਰ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਪਰ ਹੁਣ ਲਕਸ਼ਮੀ ਸ਼ੇਖਰ ਨੂੰ ਛੱਡ ਕੇ ਜਾ ਚੁੱਕੀ ਸੀ। ਹੌਲੀ-ਹੌਲੀ ਇੱਕ ਸਾਲ ਬੀਤ ਗਿਆ ਸੀ। ਸ਼ੇਖਰ ਨੇ ਕਦੇ ਵੀ ਆਪਣੀ ਪਤਨੀ ਤੇ ਬੱਚਿਆਂ ਨਾਲ ਗੱਲ ਨਹੀਂ ਕੀਤੀ ਸੀ। ਇੱਕ ਦਿਨ ਸ਼ੇਖਰ ਦੀ ਦੁਕਾਨ ਤੇ ਇੱਕ ਵਿਅਕਤੀ ਆਉਂਦਾ ਹੈ, ਪਰ ਦੁਕਾਨ ਬੰਦ ਸੀ। ਇਸ ਲਈ ਉਸ ਵਿਅਕਤੀ ਨੇ ਨਾਲ ਵਾਲੀ ਦੁਕਾਨ ਤੋਂ ਪੁੱਛਿਆ ਕਿ ਸੇਠ ਜੀ ਦੀ ਦੁਕਾਨ ਬੰਦ ਕਿਉਂ ਹੈ? ਉਸ ਦੁਕਾਨ ਵਾਲੇ ਨੇ ਵਿਅਕਤੀ ਨੂੰ ਵੇਖ ਕੇ ਕਿਹਾ, ਮਨੋਜ, ਤੈਨੂੰ ਨਹੀਂ ਪਤਾ, ਸੇਠ ਜੀ ਦੀ ਤਾਂ ਮੌਤ ਹੋ ਗਈ ਸੀ। ਉਸ ਦੀ ਪਤਨੀ ਵੀ ਇਸ ਦੁਨੀਆ ਤੇ ਨਹੀਂ ਰਹੀ ਤੇ ਉਸ ਦੀ ਨੂੰਹ ਵੀ ਘਰ ਛੱਡ ਕੇ ਚਲੀ ਗਈ ਹੈ। ਸੇਠ ਜੀ ਦਾ ਮੁੰਡਾ ਸ਼ੇਖਰ ਵੀ ਪਾਗਲਾਂ ਵਾਂਗ ਇੱਧਰ-ਉੱਧਰ ਤੁਰਿਆ ਫਿਰਦਾ ਹੈ। ਇਹ ਗੱਲ ਸੁਣ ਕੇ ਮਨੋਜ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮਨੋਜ ਨੇ ਉਹਨਾਂ ਦੀ ਦੁਕਾਨ ਤੇ ਅੱਠ ਸਾਲ ਕੰਮ ਕੀਤਾ ਸੀ। ਉਹ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਸੀ। ਪਰ ਮਨੋਜ ਆਪਣੇ ਪਿੰਡ ਚਲਾ ਗਿਆ ਸੀ, ਕਿਉਂਕਿ ਉਸ ਦੇ ਪਿਤਾ ਦੀ ਤਬੀਅਤ ਖਰਾਬ ਰਹਿੰਦੀ ਸੀ। ਫਿਰ ਜਦੋਂ ਉਸ ਨੂੰ ਪਿੰਡ ਵਿੱਚ ਕੋਈ ਚੰਗਾ ਕੰਮ ਨਾ ਮਿਲਿਆ ਤਾਂ ਉਹ ਸੇਠ ਕੋਲ ਦੁਬਾਰਾ ਕੰਮ ਕਰਨ ਲਈ ਆਇਆ ਸੀ। ਉਸ ਨੇ ਸੋਚਿਆ ਸੀ ਕਿ ਸੇਠ ਕੋਲ ਮੈਨੂੰ ਚੰਗੀ ਤਨਖਾਹ ਤਾਂ ਮਿਲ ਜਾਂਦੀ ਸੀ, ਪਰ ਜਦੋਂ ਹੁਣ ਉਹ ਆਇਆ ਤਾਂ ਕੰਮ ਕੁਝ ਹੋਰ ਹੀ ਬਣਿਆ ਪਿਆ ਸੀ। ਮਨੋਜ ਸ਼ੇਖਰ ਦੇ ਘਰ ਚਲਾ ਜਾਂਦਾ ਹੈ। ਸ਼ੇਖਰ ਦੀ ਤਬੀਅਤ ਬਹੁਤ ਖਰਾਬ ਸੀ। ਸ਼ੇਖਰ ਨੇ ਜਦੋਂ ਮਨੋਜ ਨੂੰ ਵੇਖਿਆ ਤਾਂ ਉੱਚੀ-ਉੱਚੀ ਰੋਣ ਲੱਗ ਪਿਆ ਸੀ। ਮਨੋਜ ਨੇ ਸ਼ੇਖਰ ਦੇ ਕੋਲ ਜਾ ਕੇ ਕਿਹਾ, ਵੀਰ ਜੀ, ਤੁਸੀਂ ਕੀ ਹਾਲਤ ਬਣਾ ਲਈ ਹੈ? ਸ਼ੇਖਰ ਨੇ ਮਨੋਜ ਨੂੰ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ ਸੀ ਕਿ ਉਸ ਦੇ ਨਾਲ ਕੀ ਹੋਇਆ ਹੈ। ਮਨੋਜ ਨੇ ਕਿਹਾ, ਵੀਰ ਜੀ, ਤੁਸੀਂ ਚਿੰਤਾ ਨਾ ਕਰੋ, ਹੁਣ ਮੈਂ ਆ ਗਿਆ ਹਾਂ। ਪਹਿਲਾਂ ਅਸੀਂ ਤੁਹਾਡੀ ਦਵਾਈ ਲੈ ਕੇ ਆਉਂਦੇ ਹਾਂ। ਮਨੋਜ ਸ਼ੇਖਰ ਨੂੰ ਡਾਕਟਰ ਕੋਲ ਲੈ ਗਿਆ ਤੇ ਉਸ ਦੀ ਦਵਾਈ ਲੈ ਕੇ ਘਰ ਆ ਗਏ ਸੀ। ਫਿਰ ਮਨੋਜ ਨੇ ਉਸ ਦੇ ਲਈ ਖਾਣਾ ਬਣਾ ਕੇ ਦਿੱਤਾ। ਦੋ ਦਿਨਾਂ ਬਾਅਦ ਸ਼ੇਖਰ ਦੀ ਸਿਹਤ ਵਿੱਚ ਸੁਧਾਰ ਆ ਗਿਆ ਸੀ। ਮਨੋਜ ਨੇ ਸ਼ੇਖਰ ਨੂੰ ਕਿਹਾ, ਚਲੋ ਹੁਣ ਆਪਾਂ ਦੁਕਾਨ ਤੇ ਚੱਲਦੇ ਹਾਂ। ਸ਼ੇਖਰ ਨੇ ਕਿਹਾ, ਦੁਕਾਨ ਤੇ ਜਾ ਕੇ ਕੀ ਕਰਾਂਗੇ, ਉੱਥੇ ਤਾਂ ਕੁਝ ਵੀ ਨਹੀਂ ਰਹਿ ਗਿਆ ਹੈ। ਮਨੋਜ ਨੇ ਕਿਹਾ, ਤੁਸੀਂ ਮੇਰੇ ਨਾਲ ਚੱਲੋ, ਮੈਂ ਆਪੇ ਸਭ ਕੁਝ ਸੰਭਾਲ ਲਵਾਂਗਾ। ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਸਿਰਫ ਮੇਰਾ ਸਾਥ ਦੇਣਾ ਹੈ। ਜਦੋਂ ਮਨੋਜ ਨੇ ਜਾ ਕੇ ਦੁਕਾਨ ਨੂੰ ਖੋਲ੍ਹਿਆ ਤਾਂ ਚਾਰ ਸਾਲ ਪਹਿਲਾਂ ਜੋ ਵੀ ਉਸ ਨੂੰ ਜਾਣਦੇ ਸੀ, ਉਸ ਨੇ ਸਾਰੇ ਹੋਲਸੇਲ ਵਾਲਿਆਂ ਨਾਲ ਗੱਲ ਕੀਤੀ ਤੇ ਕੁਝ ਸਮਾਨ ਦੁਕਾਨ ਵਿੱਚ ਪਾ ਲੈਂਦਾ ਹੈ।
ਹੌਲੀ-ਹੌਲੀ ਉਹਨਾਂ ਦੀ ਦੁਕਾਨ ਛੇ ਮਹੀਨਿਆਂ ਵਿੱਚ ਦੁਬਾਰਾ ਚੱਲ ਪੈਂਦੀ ਹੈ। ਪਰ ਸ਼ੇਖਰ ਹਰ ਰੋਜ਼ ਆਪਣੇ ਬੱਚਿਆਂ ਤੇ ਪਤਨੀ ਦੇ ਕਾਰਨ ਪਰੇਸ਼ਾਨ ਰਹਿੰਦਾ ਸੀ। ਉਸ ਨੂੰ ਉਹਨਾਂ ਦੀ ਯਾਦ ਆਉਂਦੀ ਸੀ। ਸ਼ੇਖਰ ਹਰ ਰੋਜ਼ ਮਨੋਜ ਨਾਲ ਉਹਨਾਂ ਬਾਰੇ ਗੱਲਾਂ ਕਰਦਾ ਸੀ। ਇਸੇ ਤਰ੍ਹਾਂ ਇੱਕ ਸਾਲ ਬੀਤ ਜਾਂਦਾ ਹੈ ਤੇ ਸ਼ੇਖਰ ਦੀ ਦੁਕਾਨ ਹੁਣ ਬਹੁਤ ਵਧੀਆ ਚੱਲ ਪਈ ਸੀ। ਇੱਕ ਦਿਨ ਸ਼ੇਖਰ ਨੇ ਮਨੋਜ ਨੂੰ ਕਿਹਾ, ਤਿੰਨ ਸਾਲ ਬੀਤ ਗਏ ਹਨ, ਪਰ ਮੈਂ ਕਦੇ ਵੀ ਆਪਣੀ ਪਤਨੀ ਤੇ ਬੱਚਿਆਂ ਨਾਲ ਗੱਲ ਨਹੀਂ ਕੀਤੀ ਹੈ। ਹੁਣ ਸਭ ਕੁਝ ਠੀਕ ਹੋ ਗਿਆ ਹੈ, ਕਿਉਂ ਨਾ ਮੈਂ ਉਹਨਾਂ ਨੂੰ ਮਿਲ ਕੇ ਆਵਾਂ। ਫਿਰ ਸ਼ੇਖਰ ਲਕਸ਼ਮੀ ਨੂੰ ਮਿਲਣ ਲਈ ਉਸ ਦੇ ਕੋਲ ਜਾਂਦਾ ਹੈ, ਪਰ ਉੱਥੇ ਲਕਸ਼ਮੀ ਨਹੀਂ ਹੁੰਦੀ ਹੈ। ਜਦੋਂ ਆਸ-ਪਾਸ ਤੋਂ ਪਤਾ ਕੀਤਾ ਤਾਂ ਲਕਸ਼ਮੀ ਇੱਕ ਕਿਰਾਏ ਦੇ ਘਰ ਵਿੱਚ ਰਹਿ ਰਹੀ ਸੀ। ਸ਼ੇਖਰ ਨੇ ਜਦੋਂ ਵੇਖਿਆ ਤਾਂ ਲਕਸ਼ਮੀ ਦੀ ਹਾਲਤ ਉਸ ਤੋਂ ਵੀ ਖਰਾਬ ਸੀ। ਲਕਸ਼ਮੀ ਦੇ ਪਿਤਾ ਦੀ ਮੌਤ ਤੋਂ ਬਾਅਦ ਲਕਸ਼ਮੀ ਦੇ ਭਰਾਵਾਂ ਨੇ ਦੋਵੇਂ ਮਾਂ ਧੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ, ਕਿਉਂਕਿ ਉਹ ਲਕਸ਼ਮੀ ਦਾ ਘਰ ਉਜਾੜਨ ਲਈ ਆਪਣੀ ਮਾਂ ਨੂੰ ਜ਼ਿੰਮੇਵਾਰ ਸਮਝਦੇ ਸੀ। ਇਸ ਲਈ ਉਹਨਾਂ ਨੇ ਖਰਚਾ ਚੁੱਕਣ ਤੋਂ ਮਨ੍ਹਾ ਕਰ ਦਿੱਤਾ ਸੀ। ਲਕਸ਼ਮੀ ਦੇ ਬੱਚੇ ਜਿਸ ਸਕੂਲ ਵਿੱਚ ਪੜ੍ਹ ਰਹੇ ਸੀ, ਲਕਸ਼ਮੀ ਉਸ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਆਪਣਾ ਗੁਜ਼ਾਰਾ ਕਰ ਰਹੀ ਸੀ। ਸ਼ੇਖਰ ਲਕਸ਼ਮੀ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਜਦੋਂ ਲਕਸ਼ਮੀ ਦੀ ਨਜ਼ਰ ਸ਼ੇਖਰ ਤੇ ਪਈ ਤਾਂ ਉਹ ਸ਼ੇਖਰ ਵੱਲ ਧਿਆਨ ਨਾਲ ਦੇਖਣ ਲੱਗੀ, ਜਿਵੇਂ ਲਕਸ਼ਮੀ ਵੀ ਸ਼ੇਖਰ ਦਾ ਇੰਤਜ਼ਾਰ ਕਰ ਰਹੀ ਹੋਵੇ। ਸ਼ੇਖਰ ਨੇ ਜਦੋਂ ਲਕਸ਼ਮੀ ਕੋਲੋਂ ਉਸ ਦਾ ਹਾਲ-ਚਾਲ ਪੁੱਛਿਆ ਤਾਂ ਲਕਸ਼ਮੀ ਸ਼ੇਖਰ ਦੇ ਪੈਰੀਂ ਪੈ ਕੇ ਰੋਣ ਲੱਗ ਜਾਂਦੀ ਹੈ। ਸ਼ੇਖਰ ਨੇ ਜਦੋਂ ਲਕਸ਼ਮੀ ਨੂੰ ਉਠਾਇਆ ਤਾਂ ਉਹ ਗਲੇ ਨਾਲ ਲੱਗ ਕੇ ਕਹਿਣ ਲੱਗੀ, ਤੁਸੀਂ ਇੰਨਾ ਸਮਾਂ ਕਿਉਂ ਨਹੀਂ ਆਏ ਸੀ? ਸ਼ੇਖਰ ਨੇ ਕਿਹਾ, ਲਕਸ਼ਮੀ, ਤੁਸੀਂ ਤਾਂ ਮਨ੍ਹਾ ਕੀਤਾ ਸੀ, ਫਿਰ ਮੈਂ ਕਿਵੇਂ ਆ ਸਕਦਾ ਸੀ? ਲਕਸ਼ਮੀ ਨੇ ਕਿਹਾ, ਤੁਹਾਨੂੰ ਆਪਣੇ ਬੱਚਿਆਂ ਦੀ ਯਾਦ ਨਹੀਂ ਆਈ? ਤਾਂ ਸ਼ੇਖਰ ਨੇ ਕਿਹਾ, ਮੈਨੂੰ ਪਤਾ ਤੁਹਾਡੇ ਤੇ ਬੱਚਿਆਂ ਤੋਂ ਬਿਨਾਂ ਮੈਂ ਤਿੰਨ ਸਾਲ ਕਿਵੇਂ ਬਤੀਤ ਕੀਤੇ ਹਨ, ਪਰ ਤੁਹਾਡੀ ਇਹ ਹਾਲਤ ਕਿਵੇਂ ਹੋਈ ਹੈ? ਲਕਸ਼ਮੀ ਨੇ ਕਿਹਾ, ਮੇਰੇ ਭਰਾਵਾਂ ਨੇ ਸਾਨੂੰ ਛੱਡ ਦਿੱਤਾ ਸੀ। ਪਿਤਾ ਦੀ ਮੌਤ ਤੋਂ ਬਾਅਦ ਉਹ ਮਾਂ ਨੂੰ ਸਾਡੇ ਝਗੜੇ ਦਾ ਜ਼ਿੰਮੇਵਾਰ ਸਮਝਦੇ ਸੀ। ਉਹਨਾਂ ਨੇ ਸਾਨੂੰ ਖਰਚਾ ਦੇਣਾ ਬੰਦ ਕਰ ਦਿੱਤਾ ਸੀ। ਮੈਂ ਇਹ ਸਭ ਕੁਝ ਬਰਦਾਸ਼ਤ ਨਾ ਕਰ ਸਕੀ ਤੇ ਇਸ ਲਈ ਮਾਂ ਨੂੰ ਨਾਲ ਲੈ ਕੇ ਘਰ ਛੱਡ ਦਿੱਤਾ ਸੀ। ਸ਼ੇਖਰ ਨੇ ਕਿਹਾ, ਲਕਸ਼ਮੀ, ਜਦੋਂ ਤੁਹਾਨੂੰ ਇੰਨੀ ਪਰੇਸ਼ਾਨੀ ਸੀ ਤਾਂ ਤੁਸੀਂ ਘਰ ਵਾਪਸ ਕਿਉਂ ਨਹੀਂ ਆਏ? ਲਕਸ਼ਮੀ ਨੇ ਕਿਹਾ, ਮੈਂ ਕਿਸ ਮੂੰਹ ਨਾਲ ਤੁਹਾਡੇ ਕੋਲ ਵਾਪਸ ਆਉਂਦੀ? ਮੇਰਾ ਮਨ ਤਾਂ ਬਹੁਤ ਕਰ ਰਿਹਾ ਸੀ, ਪਰ ਜੇਕਰ ਤੁਸੀਂ ਵੀ ਇੱਕ ਵਾਰ ਮੇਰੇ ਕੋਲ ਆ ਜਾਂਦੇ ਤਾਂ ਮੈਂ ਖੁਸ਼ੀ-ਖੁਸ਼ੀ ਤੁਹਾਡੇ ਨਾਲ ਚਲੀ ਜਾਣਾ ਸੀ। ਸ਼ੇਖਰ ਨੇ ਕਿਹਾ, ਜੋ ਵੀ ਹੋਇਆ ਉਸ ਨੂੰ ਭੁੱਲ ਜਾਵੋ, ਹੁਣ ਮੈਂ ਤੁਹਾਨੂੰ ਲੈਣ ਹੀ ਆਇਆ ਹਾਂ। ਸ਼ੇਖਰ ਦੇ ਬੱਚੇ ਵੀ ਹੁਣ ਸਮਝਦਾਰ ਹੋ ਗਏ ਸੀ। ਫਿਰ ਜਦੋਂ ਦੋਵੇਂ ਬੱਚੇ ਲਕਸ਼ਮੀ, ਸ਼ੇਖਰ ਤੇ ਲਕਸ਼ਮੀ ਦੀ ਮਾਂ ਗਾਜ਼ੀਆਬਾਦ ਤੋਂ ਹਲਦਵਾਨੀ ਆ ਗਏ ਤਾਂ ਲਕਸ਼ਮੀ ਦੁਕਾਨ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਹਨਾਂ ਦੀ ਦੁਕਾਨ ਬਹੁਤ ਵਧੀਆ ਚੱਲ ਰਹੀ ਸੀ। ਉਹ ਸ਼ੇਖਰ ਵੱਲ ਵੇਖਦੀ ਹੈ ਤਾਂ ਸ਼ੇਖਰ ਨੇ ਕਿਹਾ, ਸਭ ਕੁਝ ਠੀਕ ਹੋ ਗਿਆ ਹੈ। ਸ਼ੇਖਰ ਮਨੋਜ ਦੀ ਤਾਰੀਫ ਕਰਦਾ ਹੈ। ਹੁਣ ਉਹ ਆਪਣੇ ਘਰ ਵਿੱਚ ਬਹੁਤ ਖੁਸ਼ ਸੀ। ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।